ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਗੁਰੂ ਰੂਪ ਗੁਰੂ ਸਵਾਰੀ ਸਾਧ ਸੰਗਤ ਜੀ, ਆਓ ਅੱਜ ਆਪ ਜੀ ਦੇ ਨਾਲ ਇਤਿਹਾਸ ਸਾਂਝਾ ਕਰੀਏ। ਜਿਸ ਵੇਲੇ ਅਨੰਦਪੁਰ ਸਾਹਿਬ ਵਿਖੇ ਰਾਜਾ ਭੀਮ ਚੰਦ ਸਤਿਗੁਰਾਂ ਦੇ ਦਰਸ਼ਨ ਵਾਸਤੇ ਆਉਂਦਾ ਹੈ, ਇੱਕ ਰਾਤ ਅਨੰਦਪੁਰ ਸਾਹਿਬ ਵਿਖੇ ਠਹਿਰਦਾ ਹੈ। ਅਗਲੀ ਸਵੇਰ ਗੁਰੂ ਜੀ ਨੇ ਆਪਣੇ ਮਹਿਮਾਨ ਰਾਜਾ ਭੀਮ ਚੰਦ ਨੂੰ ਸ਼ਿਕਾਰ ਲਈ ਸੱਦਿਆ। ਰਾਜਾ ਤਾਂ ਆਪਣੀ ਬਹਾਦਰੀ ਦੀ ਤਾਕ ਬਿਠਾਉਣ ਲਈ ਆਇਆ ਹੀ ਸੀ, ਉਧਰ ਸੰਪੰਨਤਾ ਨੁਮਾਇਸ਼ ਵਿੱਚ ਤਾਂ ਉਹ ਉਨੀ ਉਨੀ ਰਿਹਾ, ਇਸ ਲਈ ਹੁਣ ਬਹਾਦਰੀ ਵਿਖਾਉਣ ਦਾ ਉਸ ਨੂੰ ਚਾਅ ਸੀ। ਉਸ ਨੇ ਸੱਦਾ ਸਵੀਕਾਰ ਕਰ ਲਿਆ। ਭੀਮ ਚੰਦ ਦੇ ਚੁਣੇ ਹੋਏ ਵੀਰ ਜੋ ਉਸ ਦੇ ਨਾਲ ਆਏ ਸਨ, ਸ਼ਿਕਾਰ ਵਿੱਚ ਵੀ ਨਾਲ ਹੋ ਗਏ। ਗੁਰੂ ਸਾਹਿਬ ਜੀ ਦੇ ਪੰਜ ਸਿੱਖ ਭਾਲੇ ਤਲਵਾਰਾਂ ਲਈ ਨਾਲ ਨਾਲ ਚੱਲੇ। ਕੁਝ ਸਿੱਖਾਂ ਨੇ ਅੱਗੇ ਅੱਗੇ ਜੰਗਲ ਵਿੱਚ ਹਾਕਾ ਕੀਤਾ, ਪਰ ਜਿਸ ਸਿੰਘ ਦੀ ਤਲਾਸ਼ ਸੀ, ਜਿਸ ਸ਼ਿਕਾਰ ਦੀ ਤਲਾਸ਼ ਸੀ, ਉਹਦਾ ਕਿਤੇ ਵੀ ਪਤਾ ਨਹੀਂ ਚੱਲਿਆ। ਸਾਂਝ ਢਲ ਆਈ, ਤਰਕਾਲਾਂ ਪੈ ਗਈਆਂ, ਸੂਰਜ ਡੁੱਬ ਰਿਹਾ ਸੀ। ਰਾਜਾ ਭੀਮ ਚੰਦ ਥਕਾਵਟ ਮਹਿਸੂਸ ਕਰਨ ਲੱਗਾ, ਪਰਤਣ ਦੀ ਗੱਲ ਹੋਣ ਲੱਗੀ। ਗੁਰੂ ਜੀ ਨੇ ਅਜੇ ਸਿੰਘ ਉਹ ਸ਼ਿਕਾਰ ਦੀ ਟੋਹ ਦੇ ਵਿੱਚ ਸਨ, ਉਹ ਸ਼ਿਕਾਰ ਤੋਂ ਲਕਸ਼ ਪੂਰਾ ਕੀਤੇ ਬਿਨਾਂ ਪਰਤਣਾ ਨਹੀਂ ਸਨ ਚਾਹੁੰਦੇ। ਸ਼ੇਰ ਨੇ ਉਸ ਪ੍ਰਦੇਸ਼ ਵਿੱਚ ਕਈ ਹਤਿਆਵਾਂ ਕੀਤੀਆਂ ਸਨ, ਗ੍ਰਾਮੀਣਾਂ ਤੇ ਗੁਰੂ ਜੀ ਦੇ ਕੋਲ ਸ਼ਿਕਾਇਤ ਕੀਤੀ ਸੀ। ਭੀਮ ਚੰਦ ਅੰਦਰ ਵੱਲੋਂ ਘਬਰਾ ਰਿਹਾ ਸੀ ਕਿ ਰਾਤ ਦੇ ਸਮੇਂ ਬਿਨਾਂ ਮਚਾਣ ਬੰਨ੍ਹੇ ਸ਼ੇਰ ਵੱਲੋਂ ਟੱਕਰ ਲੈਣਾ ਆਪਣੀ ਮੌਤ ਨੂੰ ਸੱਦਣ ਦੇ ਸਮਾਨ ਸੀ। ਪਰ ਇਹ ਗੱਲ ਵੀ ਗੁਰੂ ਜੀ ਨੂੰ ਦੱਸਣ ਵਿੱਚ ਰਾਜਾ ਭੀਮ ਚੰਦ ਬੇਇੱਜ਼ਤੀ ਸਮਝਦਾ ਸੀ, ਇਸ ਲਈ ਚੁੱਪ ਸੀ। ਗੁਰੂ ਜੀ ਸਾਰਿਆਂ ਨੂੰ ਲੈ ਕੇ ਹੋਰ ਵੀ ਬੀਹੜ ਵਿੱਚ ਵੜ ਗਏ। ਰਾਜਾ ਭੀਮ ਚੰਦ ਰੋਕਦਾ ਰਹਿ ਗਿਆ, ਪਰ ਗੁਰੂ ਜੀ ਵੀ ਉਸ ਦਾ ਘਮੰਡ ਤੋੜਨਾ ਚਾਹੁੰਦੇ ਸੀ। ਉਹ ਅੰਤਰਜਾਮੀ ਸਨ ਅਤੇ ਭੀਮ ਚੰਦ ਦੇ ਮਨ ਨੂੰ ਸਮਝਦੇ ਸਨ। ਤਲਾਸ਼ ਸਫਲ ਹੋਈ। ਬੀਹੜ ਦੇ ਵਿੱਚ ਝਾੜੀਆਂ ਦੇ ਵਿੱਚ ਇੱਕ ਜਗ੍ਹਾ ਤੇ ਸ਼ੇਰ ਬੜੇ ਮਜ਼ੇ ਨਾਲ ਆਰਾਮ ਕਰ ਰਿਹਾ ਸੀ। ਉਸ ਦੀ ਲੰਮੀ ਪੂਛ ਝਾੜੀਆਂ ਵਿੱਚੋਂ ਬਾਹਰ ਵਿਖਾਈ ਦੇ ਰਹੀ ਸੀ। ਉਸ ਦੀ ਲੰਬਾਈ ਅਤੇ ਮੋਟਾਈ ਦਾ ਸਹਿਜ ਹੀ ਅਨੁਮਾਨ ਲਗਾਇਆ ਜਾ ਸਕਦਾ ਸੀ ਕਿ ਸ਼ੇਰ ਭੀਮਕਾਇ ਹੈ ਤੇ ਬਹੁਤ ਸ਼ਕਤੀਸ਼ਾਲੀ ਹੈ। ਜੰਗਲ ਦਾ ਇੱਕ ਮਾਤਰ ਸਮਰਾਟ ਹੋਣ ਦੇ ਨਾਤੇ ਉਹ ਸਭ ਦੀ ਉਪੇਖਸ਼ਾ ਕਰਦਾ ਹੋਇਆ ਲਿਟਿਆ ਹੋਇਆ ਸੀ।
ਉਸ ਦਾ ਪੂਰਾ ਵਿਸ਼ਵਾਸ ਸੀ ਕਿ ਉਸ ਦੇ ਆਰਾਮ ਵਿੱਚ ਹਸਤਖੇਪ ਦਾ ਸਾਹਸ ਕਿਸੇ ਨੂੰ ਵੀ ਨਹੀਂ ਹੋ ਸਕਦਾ। ਗੁਰੂ ਜੀ ਨੇ ਝਾੜੀ ਦੇ ਨਜ਼ਦੀਕ ਆ ਕੇ ਸ਼ੇਰ ਨੂੰ ਲਲਕਾਰਨਾ ਚਾਹਿਆ, ਪਰ ਭੀਮ ਚੰਦ ਨੇ ਅਜਿਹਾ ਕਦਮ ਚੁੱਕਣ ਵੱਲੋਂ ਉਹਨਾਂ ਨੂੰ ਇਸ਼ਾਰੇ ਦੇ ਨਾਲ ਮਨ੍ਹਾ ਕੀਤਾ। ਅਜਿਹੇ ਵਿੱਚ ਸ਼ੇਰ ਦੀ ਝਪਟ ਜਾਨਲੇਵਾ ਹੋ ਸਕਦੀ ਹੈ। ਅਸੀਂ ਸਭ ਬਿਨਾਂ ਕਿਸੇ ਸੁਰੱਖਿਆ ਸਾਧਨ ਤੇ ਧਰਤੀ ਉੱਤੇ ਖੜ੍ਹੇ ਹਾਂ। ਉਸ ਦਾ ਇੱਕ ਹੀ ਵਾਰ ਘਾਤਕ ਸਿੱਧ ਹੋਵੇਗਾ। ਅਜਿਹੀ ਗੱਲ ਭੀਮ ਚੰਦ ਦੇ ਮੂੰਹ ਵੱਲੋਂ ਸੁਣ ਕੇ ਗੁਰੂ ਜੀ ਨੂੰ ਹਾਸਾ ਆ ਗਿਆ। ਬਹਾਦਰੀ ਦੀ ਧਾਕ ਬਿਠਾਉਣ ਦੀ ਇੱਛਾ ਰੱਖਣ ਵਾਲਾ ਵਿਅਕਤੀ ਅਚਾਨਕ ਕਾਇਰਤਾ ਦੀਆਂ ਗੱਲਾਂ ਕਰ ਰਿਹਾ ਹੈ। ਗੁਰੂ ਜੀ ਨੇ ਰਾਜੇ ਦੇ ਵੀਰ ਸੈਨਿਕਾਂ ਨੂੰ ਨਾਲ ਆਉਣ ਦਾ ਆਹਵਾਨ ਕੀਤਾ। ਉਸ ਸਮੇਂ ਸ਼ਾਮ ਵੇਲੇ ਸ਼ੇਰ ਦੇ ਨਜ਼ਦੀਕ ਜਾਣ ਦਾ ਕਿਸੇ ਨੂੰ ਸਾਹਸ ਨਹੀਂ ਹੋਇਆ। ਸੱਚ ਹੈ, ਸਿੰਘਾਂ ਦੇ ਦਲ ਨਹੀਂ ਹੁੰਦੇ। ਸ਼ਿਕਾਰੀ ਦਲ ਵਿੱਚ ਇੱਕ ਹੀ ਸਿੰਘ ਸੀ। ਉਹ ਜੰਗਲ ਦੇ ਸਿੰਘ ਵੱਲੋਂ ਭਿੜਨ ਨੂੰ ਉਤਾਵਲਾ ਸੀ। ਗੁਰੂ ਜੀ ਨੇ ਦੂਰ ਵੱਲੋਂ ਬੰਦੂਕ ਦੁਆਰਾ ਸਿੰਘ ਉੱਤੇ ਗੋਲੀ ਚਲਾਉਣਾ ਅਣਉਚਿਤ ਸਮਝਿਆ। ਰਾਜਾ ਅਤੇ ਉਸ ਦਾ ਦਲ ਤਾਂ ਗੁਰੂ ਜੀ ਦੀ ਉਤਾਵਲੀ ਵੇਖ ਕੇ ਜਲਦੀ ਨਾਲ ਪੇੜਾਂ ਦੇ ਪਿੱਛੇ ਸੁਰੱਖਿਆ ਢੂੰਡਣ ਲੱਗਾ। ਉਧਰ ਗੁਰੂ ਜੀ ਨੇ ਤਲਵਾਰ ਲੈ ਕੇ ਉਸ ਘਣੀ ਝਾੜੀ ਦੇ ਵੱਲ ਚਾਲੇ ਪਾਏ, ਜਿਸ ਵਿੱਚੋਂ ਸਿੰਘ ਦੀ ਸ਼ੇਰ ਦੀ ਦੁਮ ਪੂਛ ਦੀ ਵਿਖਾਈ ਦੇ ਰਹੀ ਸੀ। ਸ੍ਰੀ ਗੁਰੂ ਗੋਬਿੰਦ ਸਿੰਘ ਜੀ ਨੇ ਸ਼ੇਰ ਦੇ ਨਜ਼ਦੀਕ ਪਹੁੰਚ ਕੇ ਇੱਕ ਵੱਡਾ ਪੱਥਰ ਝਾੜੀ ਵੱਲ ਲੜਕਾ ਦਿੱਤਾ। ਸ਼ੇਰ ਨੇ ਆਪਣੇ ਆਰਾਮ ਵਿੱਚ ਖਲਲ ਮਹਿਸੂਸ ਕੀਤੀ, ਗੰਭੀਰ ਆਵਾਜ਼ ਵਿੱਚ ਗਰਜਨਾ ਕੀਤੀ, ਪਰ ਇਥੋਂ ਹਿੱਲਿਆ ਨਹੀਂ। ਉਸ ਦਾ ਦਿਲ ਦਹਿਲਾ ਦੇਣ ਵਾਲਾ ਘੋਰ ਗਰਜਨ ਸੁਣ ਕੇ ਰਾਜਾ ਦਲ ਦੇ ਰੌਂਗਟੇ ਖੜ੍ਹੇ ਹੋ ਗਏ। ਗੁਰੂ ਜੀ ਨੇ ਫਿਰ ਝਾੜੀਆਂ ਨੂੰ ਫੜ ਕੇ ਜ਼ੋਰ ਨਾਲ ਹਿਲਾਇਆ ਤੇ ਸ਼ੇਰ ਨੂੰ ਅਚੰਭਾ ਹੋ ਰਿਹਾ ਸੀ ਕਿ ਕਿਸ ਦੀ ਮੌਤ ਆਈ ਹੈ ਜੋ ਉਸ ਦੇ ਨਾਲ ਮਜ਼ਾਕ ਕਰ ਰਿਹਾ ਹੈ। ਅਖੀਰ ਉੱਠਣਾ ਹੀ ਪਿਆ ਉਸ ਨੂੰ। ਸ਼ੇਰ ਆਰਾਮ ਮੁੰਦਰਾ ਵੱਲੋਂ ਕ੍ਰੋਧ ਦੀ ਮੁਦਰਾ ਵਿੱਚ ਆ ਗਿਆ ਤੇ ਉੱਠ ਕੇ ਝਾੜੀਆਂ ਵੱਲੋਂ ਬਾਹਰ ਖੜ੍ਹਾ ਹੋ ਗਿਆ। ਲੰਬੀ ਅਕੜਾਈ ਲਈ ਇੰਨੇ ਭਿਆਨਕ ਢੰਗ ਵੱਲੋਂ ਉਹਨੇ ਮੂੰਹ ਖੋਲ੍ਹਿਆ ਕਿ ਗੁਰੂ ਜੀ ਦੇ ਸਾਥੀ ਸਿੱਖ ਬਿਖਰਨ ਲੱਗੇ। ਪਰ ਸ੍ਰੀ ਗੁਰੂ ਗੋਬਿੰਦ ਸਿੰਘ ਸਾਹਿਬ ਜੀ ਪਲਕ ਨਜ਼ਰ ਸ਼ੇਰ ਦੀ ਦ੍ਰਿਸ਼ਟੀ ਵੱਲੋਂ ਅਜਿਹੀ ਮਿਲੀ ਕਿ ਦੋਨਾਂ ਪੁਤਲੀ ਨੂੰ ਵੀ ਨਹੀਂ ਸਨ ਹਿਲਾ ਸਕੇ। ਸ਼ੇਰ ਸ਼ਾਇਦ ਸੋਚ ਰਿਹਾ ਸੀ ਕਿ ਕੌਣ ਸਾਥੀ ਜਵਾਨ ਹੋ ਸਕਦਾ ਹੈ ਜੋ ਆਪਣੇ ਕਦਮਾਂ ਉੱਤੇ ਅਜਿਹਾ ਡਟਿਆ ਹੈ ਕਿ ਅੱਖ ਝਮਕਣ ਤੱਕ ਦਾ ਨਾਮ ਨਹੀਂ ਲੈ ਰਿਹਾ।
ਉਹ ਕ੍ਰੋਧ ਵਿੱਚ ਗੁਰਰਾਇਆ ਤੇ ਉਸਨੇ ਜ਼ੋਰ ਨਾਲ ਪੂਛ ਨੂੰ ਫਟਕਾਰਿਆ। ਗੁਰੂ ਜੀ ਨੇ ਉਸ ਨੂੰ ਫੇਰ ਲਲਕਾਰਿਆ ਤੇ ਉਹ ਲਪਕਣ ਨੂੰ ਤਿਆਰ ਸੀ। ਗੁਰੂ ਜੀ ਉਸ ਦਾ ਵਾਰ ਸੰਭਾਲਣ ਨੂੰ ਬਿਲਕੁਲ ਤਿਆਰ ਬਰ ਤਿਆਰ ਸਨ। ਸ਼ੇਰ ਭੁੜਕਿਆ, ਗਰਜਨਾ ਕਰਦਾ ਹੋਇਆ ਸ੍ਰੀ ਗੁਰੂ ਗੋਬਿੰਦ ਸਿੰਘ ਸਾਹਿਬ ਜੀ ਦੇ ਉੱਪਰ ਝਪਟਿਆ। ਭੀਮ ਚੰਦ ਤੇ ਉਹਦੇ ਦਲ ਦੇ ਬਹਾਦਰਾਂ ਦੀਆਂ ਅੱਖਾਂ ਬੰਦ ਹੋ ਗਈਆਂ, ਲੇਕਿਨ ਗੁਰੂ ਜੀ ਨੇ ਆਪਣੇ ਦਾਦਾ ਸ੍ਰੀ ਗੁਰੂ ਹਰਗੋਬਿੰਦ ਸਾਹਿਬ ਜੀ ਦੀ ਤਰ੍ਹਾਂ ਸ਼ੇਰ ਦੇ ਅਗਲੇ ਪੰਜਿਆਂ ਅਤੇ ਮੂੰਹ ਦਾ ਵਾਰ ਆਪਣੇ ਸਿਰ ਦੇ ਨਜ਼ਦੀਕ ਢਾਲ ਤੇ ਰੋਕਿਆ। ਪੈਰਾਂ ਨੂੰ ਮਜ਼ਬੂਤ ਰੱਖਦੇ ਹੋਏ ਆਪਣੀ ਤਲਵਾਰ ਦਾ ਇੱਕ ਭਰਪੂਰ ਵਾਰ ਸ਼ੇਰ ਦੇ ਸਰੀਰ ਤੇ ਕੀਤਾ। ਇਸ ਤੋਂ ਪੂਰਵ ਕਿ ਸ਼ੇਰ ਪਿਛਲੇ ਪਿੱਛੇ ਹਟ ਕੇ ਦੁਬਾਰਾ ਲਪਕਦਾ, ਉਸ ਦਾ ਸਰੀਰ ਵਿੱਚੋਂ ਕੱਟ ਕੇ ਲੜ ਗਿਆ ਤੇ ਉੱਥੇ ਹੀ ਹਵਾ ਦੇ ਵਿੱਚ ਸ਼ੇਰ ਤੋਂ ਧਰਤੀ ਉੱਤੇ ਆ ਡਿੱਗਿਆ। ਪੰਜ ਸੱਤ ਪਲ ਉਸਦੇ ਅੱਗੇ ਦੇ ਪੰਜੇ ਹਿੱਲੇ, ਮੂੰਹ ਵੱਲੋਂ ਗੰਭੀਰ ਅਤੇ ਭਿਆਨਕ ਆਵਾਜ਼ ਨਿਕਲੀ। ਉਸ ਦਾ ਸਰੀਰ ਅਡੋਲ ਹੋ ਗਿਆ, ਸ਼ਾਂਤ ਹੋ ਗਿਆ। ਸ਼ੇਰ ਮਰ ਚੁੱਕਿਆ ਸੀ। ਉਸ ਦਾ ਵਿਸ਼ਾਲ ਸਰੀਰ ਰਕਤ ਰੰਜਿਤ ਧਰਤੀ ਉੱਤੇ ਬੇਸਹਾਰੀ ਪਿਆ ਸੀ। ਰਾਜਾ ਭੀਮ ਚੰਦ ਨੇ ਸਾਰੀ ਘਟਨਾ ਨੂੰ ਆਪਣੀਆਂ ਅੱਖਾਂ ਦੇ ਨਾਲ ਵੇਖਿਆ। ਉਸ ਨੂੰ ਵਿਸ਼ਵਾਸ ਨਹੀਂ ਸੀ ਹੋ ਰਿਹਾ ਕਿ ਕੋਈ ਪੁਰਖ ਏਡੇ ਵੱਡੇ ਸ਼ੇਰ ਨੂੰ ਕੇਵਲ ਢਾਲ ਅਤੇ ਤਲਵਾਰ ਦੀ ਸਹਾਇਤਾ ਨਾਲ ਮਾਰ ਦੇਵੇਗਾ। ਉਹ ਤਾਂ ਗੁਰੂ ਜੀ ਉੱਤੇ ਆਪਣੀ ਸ਼ੂਰਵੀਰਤਾ ਬਿਠਾਉਣ ਆਇਆ ਸੀ, ਪਰ ਉਸ ਦੀ ਸ਼ੇਰ ਵੱਲੋਂ ਹੋਈ ਮੁੱਠ ਭੇੜ ਨੂੰ ਵੇਖ ਕੇ ਵਿਚਲਿਤ ਹੋ ਗਿਆ। ਉਹ ਗੁਰੂ ਜੀ ਦੀ ਬਹਾਦਰੀ ਨੂੰ ਮੰਨਣਾ ਨਹੀਂ ਚਾਹੁੰਦਾ ਸੀ, ਪਰ ਪ੍ਰਤੱਖ ਘਟਨਾ ਨੂੰ ਨਕਾਰ ਵੀ ਨਹੀਂ ਸਕਦਾ ਸੀ। ਚੁੱਪਚਾਪ ਬਿਨਾਂ ਗੁਰੂ ਜੀ ਦੀ ਸ਼ੂਰਵੀਰਤਾ ਦੀ ਪ੍ਰਸ਼ੰਸਾ ਵਿੱਚ ਇੱਕ ਸ਼ਬਦ ਵੀ ਬੋਲੇ ਗੁਰੂ ਜੀ ਦੇ ਨਜ਼ਦੀਕ ਚਲਾ ਗਿਆ ਤੇ ਸੇਵਕਾਂ ਨੇ ਸ਼ੇਰ ਦੇ ਮੋਏ ਸਰੀਰ ਨੂੰ ਸੰਭਾਲਿਆ। ਸ਼ਿਕਾਰੀ ਦਲ ਜੰਗਲ ਵਿੱਚੋਂ ਪਰਤ ਪਿਆ। ਜੰਗਲ ਵਿੱਚ ਅੰਧੇਰਾ ਗਹਿਰਾਉਣ ਲੱਗ ਪਿਆ। ਔਰ ਪਿਆਰਿਓ, ਇਸ ਸਾਹਿਬ ਸ੍ਰੀ ਗੁਰੂ ਗੋਬਿੰਦ ਸਿੰਘ ਸਾਹਿਬ ਜੀ ਦੀ ਸ਼ੂਰਵੀਰਤਾ ਨੂੰ ਨਜ਼ਰ ਅੰਦਾਜ਼ ਵੀ ਨਹੀਂ ਸੀ ਕੀਤਾ ਜਾ ਸਕਦਾ। ਸਾਰੀ ਸੰਗਤ ਅਛ ਅਛ ਕਰ ਰਹੀ ਸੀ ਔਰ ਰਾਜਾ ਭੀਮ ਚੰਦ ਦੇ ਹਿਰਦੇ ਦੇ ਵਿੱਚ ਵੀ ਇਹ ਗੱਲ ਘਰ ਘਰ ਬੈਠ ਗਈ ਕਿ ਇਹਦੋਂ ਵੱਡਾ ਸੂਰਬੀਰ ਯੋਧਾ ਕੋਈ ਹੋ ਹੀ ਨਹੀਂ ਸਕਦਾ, ਜਿਸ ਨੇ ਇੱਕ ਵਿਸ਼ਾਲਕਾਈ ਸ਼ੇਰ ਦੇ ਦੋ ਟੋਟੇ ਕਰਕੇ ਧਰਤੀ ਤੇ ਪਟਕਾ ਕੇ ਮਾਰਿਆ ਹੈ। ਸੋ ਇਹ ਸੀ ਸਾਹਿਬਾਂ ਦਾ ਸ਼ੇਰ ਦਾ ਸ਼ਿਕਾਰ ਜੋ ਆਪ ਜੀ ਨੇ ਸਰਵਣ ਕੀਤਾ। ਸਤਿਗੁਰੂ ਸੱਚੇ ਪਾਤਸ਼ਾਹ ਜੀ ਕਿਰਪਾ ਕਰਨ, ਹੋਈਆਂ ਭੁੱਲਾਂ ਨੂੰ ਨਾ ਚਿਤਾਰਿਓ। ਗੱਜ ਕੇ ਫਤਿਹ ਦੀ ਸਾਂਝ ਪਾਈਏ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।